ਮੌਤ ਨਾਲ ਨਾ ਖੇਡੋ, ਧੁੱਪ ਸੇਕਦੇ ਸੱਪ ਨੂੰ ਮਰਿਆ ਸਮਝਣ ਦੀ ਗਲਤੀ ਪੈ ਸਕਦੀ ਹੈ ਭਾਰੀ। ਸਾਵਧਾਨ, ਸਰਦੀਆਂ ਦੇ ਵਿੱਚ ਧੁੱਪ ਸੇਕਣ ਨਿਕਲ ਰਹੇ ਨੇ ਕੋਬਰਾ। ਦੜੋਲੀ ਦੇ ਵਿੱਚ ਕੋਬਰਾ ਦੀ ਦਹਿਸ਼ਤ, ਮੰਗਲ ਸੈਣੀ ਨੇ ਕੀਤਾ ਰੈਸਕਿਊ। ਨਮਸਕਾਰ, ਵੇਖ ਰਹੇ ਹੋ ਤੁਸੀਂ Punjab TV Prime. ਸਰਦੀਆਂ ਦਾ ਮੌਸਮ ਜਿੱਥੇ ਆਮ ਲੋਕਾਂ ਲਈ ਧੁੱਪ ਦਾ ਨਿੱਘ ਮਾਣਨ ਦਾ ਵੇਲਾ ਹੁੰਦਾ ਹੈ, ਉੱਥੇ ਹੀ ਜੀਵ ਜੰਤੂਆਂ ਖਾਸ ਕਰਕੇ ਸੱਪਾਂ ਲਈ ਵੀ ਬਾਹਰ ਨਿਕਲਣ ਦਾ ਸਮਾਂ ਬਣ ਜਾਂਦਾ ਹੈ। ਤਾਜ਼ਾ ਮਾਮਲਾ ਪਿੰਡ ਦੜੋਲੀ ਤੋਂ ਸਾਹਮਣੇ ਆਇਆ ਹੈ, ਜਿੱਥੇ ਪਿਛਲੇ ਕਈ ਦਿਨਾਂ ਤੋਂ ਇੱਕ ਖਤਰਨਾਕ ਕੋਬਰਾ ਸੱਪ ਦਿਖਾਈ ਦੇ ਰਿਹਾ ਸੀ। ਅੱਜ ਜਦੋਂ ਇਹ ਕੋਬਰਾ ਸੱਪ ਧੁੱਪ ਸੇਕ ਰਿਹਾ ਸੀ ਤਾਂ ਵਾਈਲਡ ਲਾਈਫ ਐਕਸਪਰਟ ਮੰਗਲ ਸੈਣੀ ਨੇ ਮੌਕੇ ਉੱਤੇ ਪਹੁੰਚ ਕੇ ਇਸ ਨੂੰ ਸੁਰੱਖਿਅਤ ਰੈਸਕਿਊ ਕੀਤਾ ਤੇ ਲੋਕਾਂ ਨੂੰ ਸੁਚੇਤ ਰਹਿਣ ਦੀ ਅਪੀਲ ਕੀਤੀ। ਵਾਈਲਡ ਲਾਈਫ ਐਕਸਪਰਟ ਮੰਗਲ ਸੈਣੀ ਨੇ ਦੱਸਿਆ ਕਿ ਸੱਪ ਕੋਲਡ ਬਲੱਡਡ ਜੀਵ ਹੁੰਦੇ ਹਨ, ਜਿਸ ਦਾ ਮਤਲਬ ਹੈ ਕਿ ਉਹ ਆਪਣੇ ਸਰੀਰ ਦਾ ਤਾਪਮਾਨ ਖੁਦ ਕੰਟਰੋਲ ਨਹੀਂ ਕਰ ਸਕਦੇ। ਸਰਦੀਆਂ ਵਿੱਚ ਜਦੋਂ ਜ਼ਮੀਨ ਦੇ ਅੰਦਰ ਤਾਪਮਾਨ ਬਹੁਤ ਡਿੱਗ ਜਾਂਦਾ ਹੈ ਤਾਂ ਉਹ ਆਪਣੇ ਸਰੀਰ ਨੂੰ ਗਰਮ ਰੱਖਣ ਲਈ ਧੁੱਪ ਸੇਕਣ ਲਈ ਬਾਹਰ ਨਿਕਲਦੇ ਹਨ, ਖਾਸ ਕਰਕੇ ਖੁੱਲੇ ਮੈਦਾਨਾਂ ਜਾਂ ਕੰਧਾਂ ਦੇ ਕਿਨਾਰੇ ਤੇ। ਸੱਪ ਨੂੰ ਰੈਸਕਿਊ ਕਰਨ ਤੋਂ ਬਾਅਦ ਮੰਗਲ ਸੈਣੀ ਨੇ ਲੋਕਾਂ ਨੂੰ ਸੁਚੇਤ ਕਰਦਿਆਂ ਕੁਝ ਅਹਿਮ ਗੱਲਾਂ ਸਾਂਝੀਆਂ ਕੀਤੀਆਂ। ਉਹਨਾਂ ਨੇ ਕਿਹਾ ਕਿ ਸੱਪ ਦੇ ਸੁਸਤ ਹੋਣ ਦਾ ਮਤਲਬ ਮਰਿਆ ਹੋਣਾ ਨਹੀਂ ਹੈ। ਸਰਦੀਆਂ ਦੇ ਕਾਰਨ ਸੱਪ ਕਈ ਵਾਰ ਬਹੁਤ ਸੁਸਤ ਹੁੰਦੇ ਹਨ ਅਤੇ ਹਿਲਜੁਲ ਨਹੀਂ ਸਕਦੇ। ਲੋਕ ਉਹਨਾਂ ਨੂੰ ਮਰਿਆ ਹੋਇਆ ਸਮਝ ਕੇ ਹੱਥ ਲਗਾਉਣ ਜਾਂ ਛੇੜਨ ਦੀ ਕੋਸ਼ਿਸ਼ ਕਰਦੇ ਹਨ, ਜੋ ਕਿ ਜਾਨਲੇਵਾ ਸਾਬਤ ਹੋ ਸਕਦਾ ਹੈ। ਸੱਪ ਕੁਦਰਤੀ ਚੱਕਰ ਦਾ ਅਹਿਮ ਹਿੱਸਾ ਹਨ। ਸੱਪ ਦਿਖਣ ਉੱਤੇ ਘਬਰਾਓ ਨਾ ਅਤੇ ਨਾ ਹੀ ਉਸ ਨੂੰ ਮਾਰਨ ਦੀ ਕੋਸ਼ਿਸ਼ ਕਰੋ। ਤੁਰੰਤ ਮਾਹਿਰਾਂ ਨੂੰ ਸੂਚਿਤ ਕਰੋ। ਆਪਣੇ ਘਰਾਂ ਦੇ ਆਲੇ ਦੁਆਲੇ ਕੂੜਾ ਜਾਂ ਪੱਥਰਾਂ ਦੇ ਢੇਰ ਨਾ ਲੱਗਣ ਦਿਓ, ਕਿਉਂਕਿ ਇਹ ਸੱਪਾਂ ਦੇ ਲੁਕਣ ਦੇ ਲਈ ਪਸੰਦੀਦਾ ਥਾਵਾਂ ਹਨ। ਜੀਵ ਜੰਤੂਆਂ ਨੂੰ ਬਚਾਉਣ ਅਤੇ ਆਪਣੀ ਜਾਨ ਨੂੰ ਸੁਰੱਖਿਅਤ ਰੱਖੋ। ਜੇ ਸੱਪ ਦਿਖੇ ਤਾਂ ਸਿਰਫ ਐਕਸਪਰਟ ਨੂੰ ਬੁਲਾਓ। ਵੀਡੀਓ ਨੂੰ ਸ਼ੇਅਰ ਕਰੋ ਤਾਂ ਜੋ ਸਭ ਸਤਰਕ ਰਹਿਣ। nangal ਤੋਂ Punjab TV Prime ਦੇ ਲਈ rakeshrana ਦੀ ਰਿਪੋਰਟ।
ਨਾਮ ਹੈ ਤੁਹਾਡਾ?
ਸਰ, ਮੇਰਾ ਨਾਮ ਹੈ ਮੰਗਲ ਸੈਣੀ।
ਹਾਂਜੀ ਸਰ, ਅੱਜ ਇੱਥੇ ਇੱਕ ਸਨੇਕ ਕੈਚ ਕੀਤਾ ਹੈ, ਕਿਸ ਤਰ੍ਹਾਂ ਫੋਨ ਆਇਆ ਸੀ ਤੁਹਾਨੂੰ?
ਹਾਂਜੀ ਭਾਜੀ, ਮੈਨੂੰ ਫੋਨ ਆਇਆ ਸੀ। ਇੱਥੇ ਆ ਬੁਟੀਕ ਦੀ ਦੁਕਾਨ ਹੈ ਇੱਕ ਸ਼ੋਪ ਦੜੋਲੀ, ਆਪਾਂ ਜਦੋਂ ਜਾਂਦੇ ਆ ਭਾਰਤੋ ਸਾਹਿਬ ਨੂੰ, ਤਾਂ ਉਹਨਾਂ ਦੀ ਮੈਨੂੰ ਕਾਲ ਆਈ ਸੀ 3-4 ਦਿਨ ਪਹਿਲਾਂ ਵੀ, ਕਹਿੰਦੇ ਵੀ ਜਿਹੜਾ ਸੱਪ ਹੈ ਇਹ ਧੁੱਪ ਦੇ ਵਿੱਚ ਨਿਕਲਦਾ ਹੈ ਤੇ ਜਦੋਂ ਸ਼ਾਮ ਪੈਂਦੀ ਹੈ ਤੇ ਇਹ ਦੁੜ ਦੇ ਅੰਦਰ ਵੜ ਜਾਂਦਾ। ਫਿਰ ਅਸੀਂ ਅੱਜ ਇਹਨਾਂ ਨੂੰ ਸਵੇਰੇ ਫੋਨ ਕਰਤਾ ਸੀਗਾ ਕਿ ਤੁਸੀਂ ਧਿਆਨ ਰੱਖਣਾ। ਫਿਰ ਅਸੀਂ ਅੱਜ ਆਏ ਤਾਂ ਇਹ ਧੁੱਪ ਦੇ ਵਿੱਚ ਬਾਹਰ ਹੀ ਬੈਠਾ ਸੀਗਾ ਉੱਥੇ ਖੇਤ ਦੇ ਵਿੱਚ। ਤੇ ਇਹਦੇ ਬਾਰੇ ਇੱਕ ਹੋਰ ਜਾਣਕਾਰੀ ਹੈ, ਕਿਉਂਕਿ ਜਿਹੜਾ ਸੱਪ ਹੈ ਨਾ, ਇਹ ਕੋਬਰਾ ਖਾਸ ਕਰਕੇ, ਇਹ ਨਾ ਧੁੱਪਾਂ ਵਿੱਚ ਹੀ ਐਕਟੀਵੇਟ ਹੁੰਦਾ ਠੰਡ ਦੇ ਦਿਨਾਂ ਦੇ ਵਿੱਚ, ਤੇ ਕਈ ਲੋਕੀ ਇਹਨੂੰ ਮਰਿਆ ਹੋਇਆ ਸਮਝ ਲੈਂਦੇ, ਫਿਰ ਵੀ ਇਹ ਤੋਂ ਥੋੜੇ ਪਾਸੇ ਹੋ ਕੇ ਲੰਘਣਾ। ਤੇ ਜਿਹੜਾ ਇਹਦੇ ਵਿੱਚ ਜ਼ਹਿਰ ਹੈ ਉਹ ਹੈਗਾ ਨਿਊਰੋਟੌਕਸਿਕ। ਤਾਂ ਕਦੇ ਵੀ ਰੱਬ ਨਾ ਕਰੇ ਕਿਸੇ ਦੇ ਬਾਈਟ ਹੁੰਦੀ ਹੈ ਤਾਂ ਤੁਸੀਂ ਸਿੱਧੇ ਸਿਵਲ ਹਸਪੀਟਲ ਜਾਣਾ, ਉੱਥੇ ਇਹਦਾ ਜਿਹੜਾ ਹੈ ਐਂਟੀ ਵੈਨਮ ਇੰਜੈਕਸ਼ਨ ਹੈ।
ਜਿੱਦਾਂ ਇਹਦਾ ਰੰਗ ਬਰਾਊਨ ਸੀਗਾ, ਕਈ ਨੂੰ ਰੈਡ ਸਨੇਕ ਸਮਝਦੇ ਆ ਲੋਕੀ, ਕਹਿੰਦੇ ਵੀ ਕਾਲੇ ਰੰਗ ਦਾ ਹੀ ਕੋਬਰਾ ਹੁੰਦਾ ਹੈ। ਕਿਆ ਇਹ
ਨਹੀਂ ਭਾਜੀ, ਜਿਹੜੇ ਕੋਬਰੇ ਆ ਨਾ, ਇਹ ਦੋ ਤਿੰਨ ਪ੍ਰਕਾਰ ਦੇ ਨਸਲ ਦੇ ਆ। ਜਿਹੜਾ ਇਹਨਾਂ ਦੇ ਵਿੱਚ ਵੈਨਮ ਹੈ ਉਹ ਸੇਮ ਹੀ ਹੈ। ਕਈ ਹੁੰਦਾ ਜਿੱਦਾਂ ਪਿਓਰ ਕਾਲੇ ਰੰਗ ਦਾ, ਕਈ ਹੁੰਦਾ ਹਲਕੇ ਭੂਰੇ ਰੰਗ ਦਾ ਜਿਹਦੇ ਪਿੱਛੇ ਸਪੈਕਟੀਕਲ ਬਣਿਆ ਹੁੰਦਾ। ਤਾਂ ਇਹ ਦੋ ਤਿੰਨ ਪ੍ਰਕਾਰ ਦੇ ਭਾਜੀ ਕੋਬਰੇ ਆ ਆਪਣੇ ਜਿਹੜੇ ਇੱਥੇ local ਪਾਏ ਜਾਂਦੇ ਆ।
ਪਹਿਲਾਂ ਕਿਹਾ ਜਾਂਦਾ ਕਿ ਸਿਆਲਾਂ 'ਚ ਸੱਪ ਘੱਟ ਦਿਖਾਈ ਦਿੰਦੇ ਆ, ਘੱਟ ਨਿਕਲਦੇ ਆ, ਤੇ ਕੀ ਕਾਰਨ ਹੈ ਵੀ ਜਿੱਦਾਂ ਹੁਣ ਇਹ ਸਿਆਲਾਂ 'ਚ ਵੀ ਬਾਹਰ ਨਿਕਲਦੇ ਫਿਰਦੇ ਆ?
ਹਾਂਜੀ ਭਾਜੀ, ਜਿਹੜਾ ਆਪਣਾ ਹਾਂਜੀ ਭਾਈ, ਸਿਆਲ ਦੇ ਵਿੱਚ ਨਾ ਜਿਹੜਾ ਸੱਪ ਹੈ ਥੋੜਾ ਘੱਟ ਐਕਟੀਵੇਟ ਹੁੰਦਾ, ਕਿਉਂਕਿ ਠੰਡ ਦੇ ਵਿੱਚ ਬਹੁਤ ਘੱਟ ਨਿਕਲਦਾ ਇਹ। ਇਹਨੇ ਨਿਕਲਣਾ ਉਦੋਂ ਹੈ ਜਦੋਂ ਬਾਹਰ ਤੇਜ਼ ਧੁੱਪ ਹੋਣੀ, ਕਿਉਂਕਿ ਧੁੱਪ ਨਾਲ ਜਿਹੜੀ ਹੈ ਊਰਜਾ ਥੋੜੀ ਆਪਣੇ ਅੰਦਰ ਨਾ ਇਹ ਐਬਜ਼ੌਰਬ ਕਰਦਾ ਹੈ, ਤਾਂ ਜੋ ਉਹਨੂੰ ਜਿਹੜੀ ਐਨਰਜੀ ਮਿਲ ਸਕੇ।
ਤੇ ਹੋਰ ਵੀ ਜਿੱਦਾਂ ਤੁਸੀਂ ਇੱਥੇ ਸਨੇਕ ਕੈਚ ਕੀਤਾ, ਹੋਰ ਵੀ ਕਿਸੇ ਦੇ ਘਰੇ ਕੋਈ ਆਂਦਾ, ਪ੍ਰੋਬਲਮ ਹੈ, ਅਚਾਨਕ ਸਨੇਕ ਦਾ, ਕੋਈ ਆਪਣਾ ਕੰਟੈਕਟ ਨੰਬਰ ਦਿਓ ਤੁਸੀਂ ਜੋ ਲੋਕੀ ਤੁਹਾਨੂੰ ਸੰਪਰਕ ਕਰ ਸਕਣ।
ਹਾਂਜੀ ਭਾਜੀ, ਮੇਰਾ ਕੰਟੈਕਟ ਨੰਬਰ ਬਿਲਕੁਲ ਸਾਰਿਆਂ ਕੋਲ ਹੈ ਵੀ ਹੈ, ਚਲੋ ਫਿਰ ਵੀ ਮੈਂ ਆਪਣਾ ਨੰਬਰ ਦੱਸ ਦਿੰਦਾ ਹੈ, 9465524357।